ਭਾਜੀ, ਕੀ ਨਾਂ ਜੀ ਆਪਣਾ?
ਅਮਨਵੀਰ ਸਿੰਘ ਭਾਜੀ।
ਕਿਹੜੀ ਜਗ੍ਹਾ ਤੋਂ ਆ ਰਹੇ ਤੁਸੀਂ?
ਭਾਈ, ਲੁਧਿਆਣੇ ਤੋਂ ਆ ਰਿਹਾ ਸੀ ਮੈਂ, ਹੁਸ਼ਿਆਰਪੁਰ ਜਾ ਰਿਹਾ ਸੀ।
ਕਿਹੜੀ ਕੰਪਨੀ 'ਚ ਕੰਮ ਕਰਦੇ ਆ?
ਕੋਕਾ ਕੋਲਾ ਕੰਪਨੀ ਹੈ ਜੀ।
ਕੀ ਮੈਟਰ ਕੀ ਹੋਇਆ ਜਿਹੜਾ ਪੁਲ ਦੇ ਉੱਤੇ ਤੁਹਾਡੇ ਨਾਲ ਕੋਈ ਬੰਦੇ
ਮੈਟਰ ਭਾਜੀ, ਇਹ ਹਰਿਆਣਾ ਨੰਬਰ ਦੀ ਗੱਡੀ ਹੈ ਜੀ, ਓਵਰਟੇਕ ਕਰਦਾ ਸੀ ਜੀ ਮੈਨੂੰ ਇਹ। ਓਵਰਟੇਕ ਕਰਦੇ ਨੂੰ ਯਕਦਮ ਸਾਈਡ ਨੱਪਦੀ ਜੀ ਗੱਡੀ ਮੇਰੀ, ਭੰਤੀ ਇੱਧਰੋਂ। ਮੁੜ ਕੇ ਨਹੀਂ ਗੱਡੀ ਨਠਾ ਲਈ ਜੀ ਬਰਾਬਰ, ਇਹਨੀ ਗੱਡੀ ਨਹੀਂ ਰੋਕੀ। ਫੇਰ ਫ- ਇੱਥੇ ਪੁਲ ਤੇ ਜੀ ਮਾੜਾ ਜਾਮ ਲੱਗਾ, ਇਹਨਾਂ ਦੇ ਮੋਹਰੇ ਕਰਕੇ ਮੈਂ ਗੱਡੀ ਲਾਈ, ਇਹਨੀ ਮੈਨੂੰ ਕੁੱਟਿਆ ਜੀ ਇੱਥੇ। ਕੁੱਟ ਕੇ ਜੀ ਮੇਰੀ ਗੱਡੀ ਚਾਬੀ ਕੱਢ ਲਈ ਨਹੀਂ, ਚਾਬੀ ਕੱਢ ਕੇ ਇਹ ਫੇਰ ਹੀ ਨਹੀਂ ਆਪਣੀ ਗੱਡੀ ਨਠਾਉਣ ਦੀ ਕੋਸ਼ਿਸ਼ ਕੀਤੀ। ਫੇਰ ਉਧਰੋਂ ਮੁਲਾਜ਼ਮਾਂ ਨੇ ਆ ਕੇ ਰੋਕਿਆ ਜੀ, ਉਹਨੇ ਮੈਨੂੰ ਚਾਬੀ ਦਵਾਈ ਜੀ ਆ ਕੇ। ਇਹਨੀ ਕੁੱਟਿਆ ਜੀ, ਇਹ ਪੰਜ ਛੇ ਜਣੇ ਆ ਜੀ ਇੱਕ ਗੱਡੀ ਦੇ ਵਿੱਚ।
ਪੰਜ ਛੇ ਜਣੇ?
ਪੰਜ ਛੇ ਜਣੇ ਇੱਕ ਗੱਡੀ ਦੇ ਵਿੱਚ।
ਇਹ ਤਾਂ ਕਹਿ ਰਹੇ ਆ ਦੋ ਜਣੇ ਸੀ ਕਹਿੰਦੇ।
ਨਹੀਂ ਜੀ, ਪੰਜ ਛੇ ਜਣੇ ਜੀ, ਪੁਲਿਸ ਵਾਲਿਆਂ ਨੇ ਖੁਦ ਦੇਖਿਆ ਜੀ।
ਤੁਹਾਡੇ ਤੇ ਵੀ ਇਲਜ਼ਾਮ ਲੱਗਣ ਡਿਆ ਕਿ ਤੁਹਾਡੇ ਕੋਲ ਚਾਕੂ ਮਾਰਿਆ ਜਾਂ ਕਿੱਦਾਂ?
ਨਹੀਂ, ਕੁਛ ਨਹੀਂ ਮਾਰਿਆ ਜੀ, ਉਹ ਆਪੇ ਮਾਰ ਕੇ ਦੂਜਾ ਕਰਨ ਲੱਗਾ ਹੈ ਜੀ ਇਹ। ਮੈਂ ਕੱਲਾ ਜੀ, ਇਹ ਛੇ ਜਾਣੇ ਦੱਸੋ ਜੀ। ਇਹਨੀ ਮਾਰਿਆ ਜੀ, ਇਹਨੀ ਮਾਰਿਆ ਆ ਕੇ।
ਕਿਹੜੀ ਜਗ੍ਹਾ ਜਾ ਰਹੇ ਤੁਸੀਂ?
ਮੈਂ ਹੁਸ਼ਿਆਰਪੁਰ ਜਾ ਰਿਹਾ ਜੀ।
ਸਮਾਨ ਲੈ ਕੇ ਜਾ ਰਹੇ ਵਿੱਚ ਤੇ?
ਹੁਣ ਖਾਲੀ ਹੈ ਜੀ ਗੱਡੀ, ਕੋਕ ਖਾਲੀ ਕਰਕੇ।
ਕੰਪਨੀ ਨੂੰ ਦੱਸਤਾ, ਇਨਫੋਰਮ ਕਰਤਾ?
ਹਾਂਜੀ, ਉਹਨਾਂ ਨੂੰ ਦੱਸਤਾ ਹੈ ਜੀ।
ਕੋਈ ਆ ਰਿਹਾ ਵਾ?
ਹਾਂਜੀ, ਉਹਨਾਂ ਦੇ ਆ ਗਏ ਆ ਗਏ ਆ ਜੀ ਬੰਦੇ ਉਹਨਾਂ ਦੇ ਆ ਗਏ।
ਕੀ ਕਹਿੰਦੇ ਹੁਣ ਪੁਲਿਸ ਮੁਲਾਜ਼ਮ ਕੀ ਕਹਿੰਦੇ ਆ?
ਪੁਲਿਸ ਵਾਲਿਆਂ ਨੂੰ ਦੇਖੋ ਜੀ, ਇਹ ਦੱਸ ਰਹੇ ਆ ਜੀ ਕੁਛ ਵੀ ਕਹਿੰਦੇ।
ਨਹੀਂ, ਹਰਜਾਨਾ ਤੁਹਾਡਾ ਭਰਦੇ ਕੋਈ ਜਿਹੜਾ
ਹਜੇ ਹਜੇ ਕੁਛ ਨਹੀਂ ਦੱਸਦੇ ਪਏ।
ਨੁਕਸਾਨ ਕੀ ਹੋਇਆ ਭਾਜੀ?
ਨੁਕਸਾਨ ਉੱਧਰੋਂ ਭਾਜੀ ਤਾਕੀ ਭੰਨਤੀ ਹੈ, ਸਾਈਡ ਗਲਾਸ ਸਾਰੇ ਭੰਨਤੇ, ਗੱਡੀ ਛਿੱਲ ਦਿੱਤੀ ਤਾਕੀ ਸਾਰੀ ਸਾਈਡ ਤੋਂ।
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ ਤੁਸੀਂ?
ਪ੍ਰਸ਼ਾਸਨ ਤੋਂ ਬਸ ਇਨਸਾਫ ਹੋਣਾ ਚਾਹੀਦਾ ਜੀ।
ਭਾਈ ਤੁਹਾਡਾ?
मेरा नाम अरशद है जी।
ਕਿੱਥੇ ਦੇ ਰਹਿਣ ਵਾਲੇ ਆ?
मैं सहारनपुर का लेने वाला, यूपी का।
ਕਿੱਥੋਂ ਦੀ ਕਿੱਥੇ ਜਾ ਰਹੇ ਤੁਸੀਂ?
मैं अमर राजपुरा से अमृतसर मजदूरी करने जा रहा जी अपनी गड्डी में।
ਹਾਂ, ਕਾਹਦੀ ਗੱਡੀ ਤੁਹਾਡੀ, ਕਿਹੜੀ ਗੱਡੀ ਹੈ?
हमारी गड्डी पीछे खड़ी जी, इधर चक्का।
ਕੀ ਹੋਇਆ ਕੀ ਪੁਲ ਦੇ ਉੱਪਰ ਇਸ ਟਾਈਮ ਫਗਵਾੜੇ?
इसकी गड्डी में फगवाड़ा पीछे भी जाम लाया, जो गड्डी लेके जा रहा था उसका साइड से शीशा फूट गया जी।
बीचों बीच जाम लगा।
और जो शीशा फूट गया जी, आज का शीशा फूट गया। हमने कहा भाई अपना नुकसान जो है वो ले ले, तो इनने मार पिटाई करी उतरते ही सार मेरा चपेट मारा एकदम यहाँ करके।
आपकी गाड़ी आगे थी कि पीछे थी?
हमारी आगे थी।
आगे थी आपकी?
आगे थी।
तो मारा क्या आपके?
इसने इन्ना बेरग आगे इनने चाकू मारा। ये देखो जी, इनने मारी चाकू मारा आगे मेरे और बारी मारी आगे। आ देखो जी, मेरे है ना क्या नाम है, चाकू नीचे उतर के मारा मेरे।
कितने बंदों ने हमला किया आप पे?
इसने यो केला ही था, मैं नीचे केला था।
ये गाड़ी यही चला रहा था?
हाँ, मैं केला था जी, यो भी केला था और केला उतर के नहीं तो मेरा चाकू मारा। मेरी इसकी ये गड्डी खड़ी है, ये वाली लाल के खड़ी है इसकी।
दूसरी गाड़ी कौन सी है? मेरे बंदे
फिर बाद में उतरे जी से कुछ नहीं कहा जी हमने। इनने मेरे को खूब कुत्ता, खूब चक्कू मारा मेरे। देखो यो मेरा पूरा दर्द हो रहा जी मेरे पास में। इनने एकदम हमला किया, इनने बात नहीं करी, चीत नहीं करी, तो उतरते ही सारी इनने मार पिटाई करी मेरे साथ।
ਤੇ ਪੁਲਿਸ ਕੰਪਲੇਂਟ ਨਹੀਂ ਤੁਸੀਂ ਕੀਤੀ ਮੁੜ ਕੇ?
नहीं करी भी। अभी बस पुलिस को इन्होंने ही बुलाई, हम बुला रहे थे। हमने कहा जो तेरा भाई जो तेरा खर्चा है अपना खर्चा ले ले, ये बिल्कुल नहीं मानना। मिन्नू ना बेर उतरते चक्कू मारा मेरे एकदम।
ਤੇ ਪੁਲਿਸ ਆਈ ਹੈ, ਦੱਸਿਆ ਤੁਸੀਂ ਪੁਲਿਸ ਨੂੰ ਸਾਰਾ?
नहीं, पुलिस ने कुछ भी कर रही थी।
क्या मांग करते हो अब?
अभी अपनी मांग कर रहा है जी जो है, अब इसका कोई पता नहीं है क्या मांग कर रहा है। इनने चाकू मारा उतरते सार मेरे पर हमला किया चाकू से जी।
कहाँ के रहने वाले हो आप?
मैं सहारनपुर का।
यहाँ कहाँ जा रहे हो इधर?
मैं अमृतसर मजदूरी करने जा रहा जी।
सामान लेके आ रहे हो कोई?
नहीं, खाली गाड़ी है जी।
ਹਾਂਜੀ ਸਰ, ਇੱਕ ਰੋਡ ਤੇ ਜਿਹੜਾ ਸੜਕ ਹਾਦਸਾ ਹੋਇਆ ਹੈ, ਕੀ ਮਾਮਲਾ ਸਰ ਇਹ?
ਸਾਨੂੰ ਇੱਕ ਸੌ ਬਾਰਾਂ ਤੋਂ ਕਾਲ ਆਈ ਆ, ਸਾਡਾ ਟੈਬ ਤੇ ਮੈਸੇਜ ਆਇਆ ਕਿ ਇੱਥੇ ਕੋਈ ਬੱਸ ਸਟੈਂਡ ਦੇ ਉੱਪਰ ਪੁਲ ਦੇ ਉੱਪਰ ਨਾ ਲੁਧਿਆਣਾ ਤੋਂ ਫਗਵਾੜਾ ਦੇ ਵਿੱਚ ਜਲੰਧਰ ਤੋਂ ਉਹ ਕੋਈ ਅ, ਅ, ਟਰੱਕਾਂ ਦਾ ਦੋਨਾਂ ਦਾ ਗੱਲ ਕੀ ਅ, ਆਪਸ ਵਿੱਚ ਟਕਰਾਅ ਹੋਇਆ।
ਅੱਛਾ ਜੀ।
ਜਦੋਂ ਅਸੀਂ ਮੌਕੇ ਤੇ ਪਹੁੰਚ ਕੇ ਦੇਖਿਆ, ਇੱਕ ਟਰੱਕ ਹਰਿਆਣੇ ਦਾ ਹੈਗਾ, ਉਹ ਗੁਰਕਾਨ ਸਨ of ਲਿਆਕਤ ਵਾਸੀ ਅ, ਅਸਹਾਨਪੁਰ ਜਿਹੜਾ ਹੈਗਾ, ਉਹ ਜਿਹੜਾ ਟਰੱਕ ਐਚ ਆਰ ਅਠੱਤੀ ਏ ਡੀ ਚੌਂਹਠ ਸੋਲਾਂ ਵਾਲਾ ਜਿਹੜਾ ਡਰਾਈਵਰ ਸੀਗਾ, ਉਹਨੇ ਪਿੱਛੋਂ ਪਹਿਲਾਂ ਕਾਰ ਨੂੰ ਹਿੱਟ ਕਰਕੇ ਮੂਹਰੇ ਜਿਹੜਾ ਜਾਂਦਾ ਹੈਗਾ ਇਹ ਸੋਢੇ ਵਾਲਾ ਟਰੱਕ, ਉਹਨੂੰ ਕੱਟ ਮਾਰਿਆ, ਉਹਨਾਂ ਦਾ ਨੁਕਸਾਨ ਕੀਤਾ ਤੇ ਇੱਥੇ ਆਣ ਕੇ ਉਲਟਾ ਸੋਢੇ ਵਾਲੇ ਟਰੱਕ ਨੂੰ ਕੁੱਟਣ ਲੱਗ ਪਿਆ।
ਹਾਂਜੀ, ਠੀਕ ਹੈ। ਕੋਈ ਜਾਨੀ ਨੁਕਸਾਨ ਵੀ ਹੋਇਆ ਇਹਦੇ ਵਿੱਚ?
ਨਹੀਂ, ਜਾਨੀ ਕੋਈ ਨਹੀਂ ਹੋਇਆ।
ਤੇ ਪ- ਪਤਾ ਲੱਗਾ ਕਿ ਇੱਕ ਡਰਾਈਵਰ ਨੇ ਇੱਕ ਡਰਾਈਵਰ ਤੇ ਹਮਲਾ ਕੀਤਾ ਆ।
ਨੁਕਸਾਨ ਆਓ ਇੱਥੇ ਮੌਕੇ ਤੇ ਆਣ ਕੇ ਪਤਾ ਲੱਗਾ ਕਿ ਇੱਕ ਜਿਹੜੇ ਪੰਜ ਛੇ ਜਣੇ ਇੱਕ ਟਰੱਕ ਦੇ ਵਿੱਚ ਸੀਗੇ ਹਰਿਆਣੇ ਵਾਲੇ 'ਚ, ਉਹ ਜਿਹੜੇ ਇੱਥੇ ਜਿਹੜੇ ਸੋਢੇ ਵਾਲੇ ਦੇ ਵਿੱਚ ਇਕੱਲਾ ਸੀਗਾ, ਉਹਨੂੰ ਦੇਖ ਕੇ ਪੈ ਗਿਆ।
ਸੋਡੇ ਵਾਲੀ ਕੋਈ ਜਿਹੜੀ ਕਿਹੜੀ ਕੰਪਨੀ ਸੀਗੀ?
ਉਹਦੇ ਵਾਲੀ ਆ ਕੋਕ ਵਾਲੀ ਫਲੋਰ ਵਾਲਿਆਂ ਦੀ।
ਪਰ ਜਿਹੜੇ ਬੰਦੇ ਸੋਢੇ ਵਾਲੇ ਬੰਦੇ ਨੂੰ ਉਹ ਆਰੋਪ ਲਾ ਰਹੇ, ਕਹਿੰਦੇ ਸੋਢੇ ਵਾਲਾ ਜਿਹੜਾ ਬੰਦਾ ਸੀ ਕੋਕਾ ਕੋਲਾ ਵਾਲਾ, ਉਹ ਕਹਿੰਦੇ ਉਹਨੇ ਹਮਲਾ ਕੀਤਾ ਚਾਕੂ ਦੇ ਨਾਲ ਸਾਡੇ ਤੇ।
ਉਹ ਇਕੱਲਾ ਸੀਗਾ ਜੀ, ਉਹਦੇ ਵਿੱਚ ਇਕੱਲਾ ਛੇ ਪੰਜਾਂ ਛੇਆਂ ਨੂੰ ਕੀ ਕਰੇਗਾ?
ਕੋਈ ਤਲਾਸ਼ੀ ਦੌਰਾਨ ਹਥਿਆਰ ਮਿਲਿਆ ਇਹਨਾਂ ਤੋਂ?
ਨਹੀਂ ਨਹੀਂ, ਕੋਈ ਇਹਦਾ ਤੇ ਇਹ ਆਈਓ ਨੂੰ ਬੁਲਾਇਆ ਗਿਆ, ਉਹ ਤਲਾਸ਼ੀ ਲੈਣ ਦਾ ਹੱਕ ਦਾ।
ਕੀ ਬਣਿਆ ਕੀ ਸਰ ਹੁਣ ਇਹਨਾਂ ਦਾ?
ਹੁਣ ਬਾਹਰ ਲੈ ਕੇ ਰੋਡ ਤੋਂ ਕੱਢ ਕੇ ਰੋਡ ਨੂੰ ਬਹਾਲ ਕੀਤਾ ਤੇ ਉੱਥੇ ਜਾ ਕੇ ਹੁਣ ਦੇਖੋ ਕੀ ਫੈਸਲਾ ਹੁੰਦਾ।